ਇਹ ਸਰ ਕੋਈ ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਕੋਈ ਰਸਤੇ ਦੇ ਵਿੱਚ 200-250 ਰੁਪਏ ਪਿੱਛੇ, ਕੋਈ ਦਿਹਾੜੀ ਪਿੱਛੇ ਕੋਈ ਰੌਲਾ ਪੈ ਗਿਆ ਸੀ ਇਹਨਾਂ ਦਾ ਆਪਸ ਚ।
ਕੀ ਕੰਮ ਕਰਦਾ ਸੀ ਮੁੰਡਾ ਇਹ ਅੰਮ੍ਰਿਤਪਾਲ?
ਇਹ ਲੇਬਰ ਕਰਦੇ ਸੀਗੇ ਜੀ, ਮੈਨੂੰ ਲੱਗਦਾ ਹਾਂ ਜਿੱਥੇ ਦੱਸਦੇ ਨੇ ਕਿ ਪੱਲੇਦਾਰੀ ਦਾ, ਬੋਰੀਆਂ ਦਾ ਢੋ ਢੋਆਈ ਦਾ ਕੰਮ ਕਰਦੇ ਨੇ ਜੀ। ਉਹ ਕਿਤੇ ਸ਼ਾਮ ਨੂੰ ਸ਼ਰਾਬ ਸ਼ਰੂਬ ਪੀਤੀ ਹੋਈ ਹੋਣੀ ਤੇ ਉਹ ਜਿਹੜਾ ਸੀਗਾ 200-250 ਨੂੰ ਲੈ ਕੇ ਕੋਈ ਰੌਲਾ ਪੈ ਗਿਆ। ਉਸ ਤੋਂ ਬਾਅਦ ਜਿਹੜਾ ਇੱਕ ਮੁੰਡੇ ਨੇ ਇਹਨੂੰ ਹਿੱਟ ਹੁੱਟ ਮਾਰਤੀ ਤੇ ਜਿਹਦੇ ਕਰਕੇ ਹੁਣ ਮਹੀਨਾ ਡੇਢ ਮਹੀਨੇ ਹਸਪੀਟਲ 'ਚ ਰਹਿਣ ਤੋਂ ਬਾਅਦ ਇਹ ਜਿਹੜੀ ਮੁੰਡੇ ਦੀ ਡੈਥ ਹੋ ਗਈ।
ਕਿੰਨੇ ਬੰਦੇ ਸੀ ਜਿਹੜੇ ਨਾਲ ਝਗੜਾ ਹੋਇਆ ਇਹਨਾਂ ਦਾ?
ਦੇਖੋ, ਜਿਹੜਾ ਜੋ ਪੁਲਿਸ ਨੇ ਕਾਰਵਾਈ ਕਰਕੇ ਇੱਕ ਬੰਦਾ ਭੇਜਿਆ ਜੀ, ਪਰ ਪਰਿਵਾਰ ਦਾ ਕਹਿਣਾ ਵੀ ਬੰਦੇ ਜ਼ਿਆਦੇ ਸੀ। ਉਹਨਾਂ ਨੇ ਇਨਵੈਸਟੀਗੇਸ਼ਨ ਕੀਤਾ ਸੀ ਸਾਰਾ ਪੁਲਿਸ ਪਾਰਟੀ ਨੇ, ਜੋ ਉਹਨਾਂ ਦੇ ਸਾਹਮਣੇ ਆ ਉਹ ਇੱਕ ਸੀ, ਪਰ ਫਿਰ ਵੀ ਉਹ ਲੱਗੇ ਹੋਏ ਨੇ, ਕਹਿੰਦੇ ਅਸੀਂ ਜੋ ਵੀ ਆ।
ਨਹੀਂ, ਕੋਈ ਸੀਸੀਟੀਵੀ ਦੇਖੀ ਤੁਸੀਂ ਉਸ ਘਟਨਾ ਜਿਹੜੀ ਹੋਈ?
ਹਾਂਜੀ, ਪੁਲਿਸ ਦੇਖ।
ਕਿੰਨੇ ਬੰਦੇ ਆ ਰਹੇ ਹੋ, ਸੀਸੀਟੀਵੀ ਕੋਈ ਦਿਖ ਰਿਹਾ ਕੁਝ ਉਹਦੇ ਵਿੱਚ?
ਉਹਦੇ 'ਚ ਤਾਂ ਸਰ ਉਹ ਜਿਹੜੇ ਸੀਸੀਟੀਵੀ ਉਹਦੇ 'ਚ ਤਾਂ ਇੱਕੋ ਹੀ ਆ ਰਿਹਾ ਜੀ ਵੈਸੇ।
ਇੱਕੋ ਆ ਰਿਹਾ।
ਹਾਂ, ਇੱਕ ਬੰਦਾ ਆ ਰਿਹਾ ਜੀ ਉਹਦੇ 'ਚ, ਬਾਕੀ ਜਿੰਨੇ ਵੀ ਕੈਮਰੇ ਦੇਖੇ ਨੇ ਸਾਰਿਆਂ 'ਚ ਇੱਕ ਆ ਰਿਹਾ।
ਜਿੱਥੇ ਨਾਲੇ ਤੱਕ ਲੈ ਕੇ ਗਏ ਜਿੱਥੇ ਤੱਕ।
ਹਾਂ, ਪਰ ਪਰਿਵਾਰ ਦਾ ਕਹਿਣਾ ਵੀ ਹੋਰ ਬੰਦੇ ਨੇ, ਪਰ ਆਪਾਂ ਤਾਂ ਇਹੀ ਚਾਹੁੰਦੇ ਆ ਵੀ ਜੇ ਕੋਈ ਹੋਰ ਵੀ ਆ, ਦੋ ਨੇ, ਤਿੰਨ ਨੇ, ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਠੀਕ ਹੈ, ਮੈਂ ਉਰੇ ਕਰਦਾ, ਕੋਈ ਨਹੀਂ, ਬਸ ਇੱਕ ਮਿੰਟ, ਇੱਕ ਮਿੰਟ, ਇੱਕ ਮੈਂ ਕਹੂੰਗਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਨਾਮ ਕੀ ਤੁਹਾਡਾ?
ਨਾਮ ਹੈ ਜੀ ਗੁਰਜੰਟ ਸਿੰਘ, ਫਤਿਹਗੜ੍ਹ ਸਰਨਾ।
ਹਾਂ, ਕੀ ਹੋਇਆ ਤੁਹਾਡੇ ਬੱਚੇ ਨੂੰ?
ਮੇਰੇ ਬੱਚੇ ਨੂੰ ਜੀ ਅੱਜ ਦੇ ਪਿਛਲੇ 11ਵੇਂ ਮਹੀਨੇ ਦੀ 1 ਤਰੀਕ ਨੂੰ ਕੋਈ ਕੁੱਟ ਕੇ ਘਰੋਂ ਕੁੱਟ ਕੇ ਮਾਰ ਕੇ ਨਹਿਰ ਕਿਤੇ ਸੈਲ ਸੱਟ ਗਏ ਜੀ। ਉੱਥੋਂ ਜਾ ਕੇ ਮੇਰੇ ਘਰ ਹੱਠੀ ਬੈਠ ਲਾ, ਉਹਨੇ ਜਾ ਕੇ ਦੇਖਿਆ, ਫਿਰ ਪਿੰਡ ਤੋਂ ਰੌਲਾ ਪਾਇਆ, ਉਹਨੇ ਘਰ ਦੇ ਬਾਹਰ ਖਲਾਏ, ਫਿਰ ਤਿੰਨ ਚਾਰ ਗਏ, ਫਿਰ ਉਹਨੇ ਜਾ ਕੇ ਗੰਦੇ ਨਾਲ ਚੋਂ ਕੱਢਿਆ ਜੀ।
ਨਹੀਂ ਨਹੀਂ, ਕਿੱਥੇ ਮਿਲਿਆ ਸੀ ਫਿਰ ਇਹ ਮਾਰਕੁੱਟ ਹੋਈ ਸੀ?
ਸਾਨੂੰ ਗੰਦੇ ਨਾਲ ਚੋਂ ਮਿਲੇ ਜੀ, 1 ਫੁੱਟ ਚੌੜਾ ਗਾ, 3 ਫੁੱਟ ਡੂੰਘਾ ਜੀ। ਉਹਦੇ ਵਿੱਚੋਂ ਚੀਕ ਚੋਂ ਕੱਢਿਆ ਬੰਦੇ ਨੇ ਜਾ ਕੇ ਜੀ।
ਹੂੰ।
ਫਿਰ ਜਾ ਕੇ ਅਸੀਂ ਰਾਤ ਨੂੰ, ਫਿਰ ਰਾਤੋਂ ਰਾਤ ਵਿੱਚ ਜੀ ਸਮਾਣੇ ਲੈ ਕੇ ਗਏ ਜੀ। ਇਹ ਮਾਰਿਆ ਹੋਇਆ ਘਰੇ ਆ ਜੀ ਤੇ ਸਿੱਟਾ ਦੋ ਤਿੰਨ ਥਾਂ ਹੋਇਆ ਹੈਗਾ। ਇਹ ਸਾਡੇ ਪਿੰਡ ਝਗੜਾ, ਇਹਨੇ ਕੰਮ ਤੇ ਗਿਆ ਸੀ ਜੀ ਮੇਰਾ ਮੁੰਡਾ ਇਹਦੇ ਨਾਲ।
ਝਗੜਾ ਕਿਸ ਗੱਲ ਤੋਂ ਹੋਇਆ? ਕੀ ਕੰਮ ਕਰਦਾ ਹੈ?
ਇਹ ਪੱਲੇ ਦਾ ਇਹਦਾ ਕੰਮ ਕਰਦਾ ਜੀ।
ਅੱਛਾ, ਫੇਰ ਉੱਥੇ?
ਇਹਨਾਂ ਨੇ ਗਏ ਤੋਂ ਕਿਤੇ ਠੇਕੇ ਦੇ ਉੱਤੇ ਦਾਰੂ ਪੀਣ ਲੱਗ ਗਏ ਹੋਣਗੇ, ਇਹਨਾਂ ਨੇ ਪੈਸੇ ਮੰਗ ਲਏ ਜੀ। ਉੱਥੇ ਝਗੜਾ ਹੋਇਆ ਮਾੜਾ ਮੋਟਾ, ਇਹਨੇ ਘਰੇ ਆ ਗਏ ਜੀ। ਇਹ ਘਰੇ ਆ ਕੇ ਚੱਲੇ ਆਪਣੀ ਰੋਟੀ ਖਾ ਕੇ ਪਿਆ ਦੀ।
ਹੂੰ।
ਉਹ ਫਿਰ ਬਾਅਦ ਚ ਬੰਦੇ ਆ ਕੇ ਇਹਨੂੰ ਘਰੋਂ ਫੋਨ ਕਰਕੇ ਬੁਲਾਇਆ, ਪਤਾ ਨਹੀਂ ਬੁਲਾ ਕੇ ਲੈ ਗਿਆ ਇਹਨੇ, ਮੈਂ ਉੱਪਰ ਪਿਆ ਤੀ ਜੀ।
ਹੂੰ।
ਇਹਨੇ ਫੋਨ ਵੀ ਆਪਦਾ ਹਿਸਾਬ ਕਰਾ ਲਿਆ ਜੀ।
ਹੂੰ।
ਹਿਸਾਬ ਕਰਾਉਂਦੇ ਕਰਾਉਂਦੇ ਇਹ ਅੱਧੇ ਘੰਟੇ ਦੇ ਵਿੱਚ ਵਿੱਚ ਕੰਮ ਕਰਦਾ ਜੀ। ਇਹਨੇ ਮੇਰੇ ਘਰ ਵਾਲੀ ਵਗ ਗਈ। ਜਦੋਂ ਇਹਨੇ ਦੇਖਿਆ ਜਾ ਕੇ ਮੇਰਾ ਮੁੰਡਾ ਹੁਣ ਤੱਕ ਆਇਆ ਨਹੀਂ ਜੀ, ਵੀ ਮੈਂ ਦੇਖਦਾ ਵਾਂ।
ਨਹੀਂ, ਰੌਲਾ ਕਿੰਨੇ ਪੈਸੇ ਦਾ ਹੋਇਆ ਥਾ ਆਪਸ ਚ ਇਹਨਾਂ ਦਾ?
ਬਸ 200-250 ਰੁਪਏ ਦਾ ਹੋ ਸੀਗਾ ਜੀ। ਇਹਨੇ ਲੈਣਾ ਸੀ ਜੀ ਆਪਣ ਮੇਰੇ ਮੁੰਡੇ ਨੇ ਜੀ ਇਹਨੇ।
ਅੱਛਾ, ਲੈਣੇ ਥੇ ਉਸ ਤੋਂ?
ਹਾਂ, ਉਸ ਤੋਂ ਲੈਣੇ ਦੇ ਕੰਮ ਕਰਾ ਕੇ ਦੇ ਜੀ ਉਹਦੇ ਨਾਲ।
ਉਸ ਪਿੱਛੇ ਫਿਰ ਲੜਾਈ ਹੋਈ ਹੈ?
ਉਹਦੇ ਪਿੱਛੇ ਲੜਾਈ ਹੋਈ ਹੈ ਜੀ। ਇਹ ਸਾਨੂੰ ਤਾਂ ਬਾਅਦ ਚ ਪਤਾ ਲੱਗਾ ਜੀ। ਅਸੀਂ ਜਦੋਂ ਕੋਈ ਹੋਇਆ ਆਹ ਵਿਚਾਰੀ ਕੰਮ ਇਹਨੇ ਦੇਖਿਆ ਜਾ ਕੇ ਪਿੰਡ ਦੇ ਕੱਢ ਕੇ ਲਿਆਏ ਨੇ, ਕਹਿੰਦੀ ਮੇਰਾ ਮੁੰਡਾ ਮਾਰਦਾ, ਮਾਰ ਕੇ ਸੁੱਟ ਗਿਆ ਬੰਟੀ, ਮੇਰੇ ਬੰਟੀ ਨੇ ਮਾਰਤਾ ਮੇਰਾ ਮੁੰਡਾ। ਫਿਰ ਪਿੰਡ ਦੇ ਨੇ ਜਾ ਕੇ ਨਹਿਰ ਚੋਂ ਕੱਢਿਆ ਜੀ।
ਪੁਲਿਸ ਨੂੰ ਉਸਕੇ ਬਾਅਦ ਪੁਲਿਸ ਨੂੰ ਮਿਲੇ ਨਹੀਂ?
ਹਾਂਜੀ, ਪੁਲਿਸ ਨੇ ਸਾਨੂੰ ਕੁਝ ਕੋਈ ਇਨਸਾਫ ਨਹੀਂ ਸਾਨੂੰ ਕਿਤੋਂ, ਸਾਨੂੰ ਤਾਂ ਇਨਸਾਫ ਚਾਹੀਦਾ ਜੀ।
ਪੁਲਿਸ ਨੇ ਕੀ ਕਿਹਾ ਤੁਹਾਨੂੰ?
ਅੱਜ ਮੇਰੇ ਮੁੰਡੇ ਨਾਲ ਬਣ ਗਈ, ਮੇਰੇ ਨਾਲ ਤਾਂ ਬਣ ਗਈ ਜੀ।
ਕਿਸੇ ਹੋਰ ਨਾਲ ਬਣ ਗਈ ਫੇਰ ਮੈਂ ਤਾਂ ਐਂ ਡਰਦਾ ਜੀ, ਮੈਂ ਤਾਂ ਕੱਲ ਨੂੰ ਅੱਜ ਮੈਨੂੰ ਇਨਸਾਫ ਨਾ ਮਿਲਿਆ ਫਿਰ ਕੱਲ ਨੂੰ ਤਾਂ ਪੀੜੀ ਪੈ ਜੂ ਜੀ, ਇੱਕ ਡੰਦਾ ਰੋਜ਼ ਭਰਿਆ।
ਕੁਲਵਿੰਦਰ ਕੌਰ।
ਹਾਂ, ਤੇਰੇ ਭਰਾ ਦਾ ਨਾਮ?
ਅੰਮ੍ਰਿਤਪਾਲ ਸਿੰਘ।
ਹਾਂ, ਕੀ ਗੱਲ ਹੋਈ ਸੀ ਇਹਨਾਂ ਦੀ, ਤੈਨੂੰ ਦੱਸਿਆ ਹੋਇਆ ਨੇ?
ਸਰ, ਇਹ 1 ਤਰੀਕ ਨੂੰ, 1 ਤਰੀਕ 11ਵੇਂ ਮਹੀਨੇ 2025 ਨੂੰ ਇਹ ਕੁੱਟਮਾਰ ਘਰੋਂ ਲੈ ਕੇ ਗਏ ਨੇ, ਬੁਲਾ ਕੇ ਫੋਨ ਵੀ ਕੀਤਾ ਵੀ ਅਸੀਂ ਤੇਰਾ ਹਿਸਾਬ ਕਰ ਦਨੇ ਹੈਗੇ, ਜਦ ਕਿ ਹਿਸਾਬ ਕਰਨ ਦੇ ਬਾਵਜੂਦ ਇਹਨੂੰ ਕੁੱਟਮਾਰ ਕਰਕੇ ਗੰਦੇ ਨਾਲੇ 'ਚ ਸਿੱਟ ਕੇ ਇੱਟਾਂ ਚਿਣਤੀਆਂ।
ਕਿੱਥੇ ਨਾ ਗੰਦਾ ਨਾਲਾ ਕਿੱਥੇ ਸੀ?
ਇੱਥੇ ਪਿੰਡ 'ਚ ਆਈ ਥਾਈ ਹੈ।
ਪਿੰਡ 'ਚ ਹੀ?
ਹਾਂਜੀ।
ਫਿਰ ਇੱਟਾਂ ਚਿਣਤੀ ਉਸ ਤੇ?
ਹਾਂਜੀ, ਇੱਟਾਂ ਚਿਣ ਕੇ ਉੱਪਰ ਵਗ ਗਏ।
ਕਿੰਨੇ ਦਿਨ ਬਾਅਦ ਪਤਾ ਲੱਗਿਆ ਲਾਸ਼ ਦਾ ਤੁਹਾਨੂੰ?
ਸਾਨੂੰ ਉਹਦੀ ਪਤਾ ਤਾਂ ਉਹਦੀ ਲੱਗ ਗਿਆ ਸੀ ਸਰ, ਉਸੇ ਰਾਤ ਪਤਾ ਲੱਗ ਗਿਆ ਸੀਗਾ, ਘੰਟੇ ਅੱਧੇ ਘੰਟੇ ਮਗਰੋਂ।
ਫਿਰ ਲਾਸ਼ ਕਦੋਂ ਮਿਲੀ ਤੁਹਾਨੂੰ?
ਅੱਧੇ ਘੰਟੇ ਬਾਅਦ 'ਚ।
ਇਹ ਫਿਰ ਰੱਖੀ ਲਾਸ਼ ਕੀ ਕੀਤੀ?
ਨਹੀਂ, ਹੁਣ ਲਾਸ਼ ਮਿਲੀ ਹੈ, ਇਹ ਤਾਂ ਅੱਜ ਹੀ ਮਿਲੀ ਹੈ ਜੀ।
ਅੱਜ ਮਿਲੀ ਹੈ ਨਾ ਫਿਰ ਇਹ?
ਹਾਂਜੀ।
ਅੱਛਾ, ਇਹ ਚਿਣਤੀ ਸੀ ਇਸ ਤੇ ਇੱਟਾਂ ਚਿਣਤੀਆਂ ਸੀ?
ਹਾਂਜੀ, ਇਸ ਤੇ ਇੱਟਾਂ ਚਿਣਤੀਆਂ ਸੀ।
ਅੱਛਾ, ਬਾਅਦ ਵਿੱਚ ਇਲਾਜ ਵਾਸਤੇ ਲੈ ਗਏ ਸੀ ਉੱਥੇ?
ਹਾਂਜੀ ਹਾਂਜੀ, ਇਲਾਜ ਵਾਸਤੇ ਪਟਿਆਲੇ ਰਜਿੰਦਰਾ ਹਸਪੀਟਲ।
ਕਿੱਥੇ ਲੈ ਗਏ ਸੀ? ਪਟਿਆਲੇ। ਅੱਛਾ, ਫਿਰ ਡੈਥ ਕਦੋਂ ਹੋਈ ਹੈ ਇਹਦੀ?
ਡੈਥ ਅੱਜ ਹੋਈ ਹੈ ਜੀ, ਰਾਤ ਸਾਢੇ ਹਾਂ 11:07।
ਅੱਜ ਹੋਈ ਹੈ।
ਇਹ ਜੀ 1 ਤਰੀਕ ਦੀ ਘਟਨਾ ਰਾਤ 1 ਨਵੰਬਰ ਦੀ, 1 ਨਵੰਬਰ ਦੀ ਰਾਤ ਦੀ ਘਟਨਾ ਹੈ ਤੇ ਇਹਨਾਂ ਦਾ ਮੁੰਡਿਆਂ ਦਾ ਸੈਲਰ ਚ ਕੁਲਬੁਰਸ਼ਾਂ ਵਿਖੇ ਕੋਈ 200-250 ਰੁਪਈਆ ਲੈਣ ਦੇਣ ਨੂੰ ਲੈ ਕੇ ਤੀ ਝਗੜਾ ਹੋਇਆ ਤੀ, ਮਾਮੂਲੀ ਪੈਸੇ ਲੈਣ ਦੇਣ ਦੇ ਮਸਲੇ ਤੇ।
ਨਵੰਬਰ ਦੇ।
ਪਰ ਰਾਤ ਨੂੰ ਆ ਕੇ ਉਹਨਾਂ ਨੇ ਇਹਨੂੰ ਘਰੋਂ ਸੱਦ ਕੇ ਇਹਨੂੰ ਬੁਰੀ ਤਰ੍ਹਾਂ ਮਾਰ ਕੇ, ਕੁੱਟ ਕੇ, ਇੱਕ ਤਰ੍ਹਾਂ ਮਾਰ ਕੇ ਇਹਨੂੰ ਇੱਕ ਨਾਲੇ ਦੇ ਵਿੱਚ ਸਿੱਟ ਗਏ, ਇਹੀ ਜਿਹੀ ਜਗ੍ਹਾ ਜਿੱਥੇ ਉਹ ਕੋਈ ਰਾਤ ਨੂੰ ਉੱਥੇ ਜਾਂਦਾ ਵੀ ਨਹੀਂ ਹੈਗਾ, ਡੂੰਘਾ, ਹਾਂ, ਪਿੰਡ ਦਾ ਪਾਣੀ ਲੰਘਦਾ, ਉਹ ਕੁਦਰਤੀ ਪਾਣੀ ਰਾਤ ਨੂੰ ਬੰਦ ਹੋਣ ਕਰਕੇ, ਘੱਟ ਹੋਣ ਕਰਕੇ ਇਹਦੀ, ਨਹੀਂ ਤਾਂ ਇਹਨੇ ਉੱਥੇ ਹੀ ਮਰ ਜਾਣਾ ਸੀ।
ਨਾਲੇ ਪਿੰਡ ਦੇ ਨਾਲ ਹੈ, ਘੱਟ ਸੀ।
ਉਹ ਤਾਂ ਆਪਦੀ ਜਾਨ ਚ ਮਾਰ ਕੇ ਗਏ ਤੇ ਪਰ ਉਦੋਂ ਬਾਅਦ ਇਹਦੀ ਕੋਈ 1 ਤਰੀਕ ਤੋਂ ਲੈ ਕੇ ਅੱਜ ਤੱਕ ਕੋਈ ਉਹਦੀ ਪੁਲਿਸ ਪ੍ਰਸ਼ਾਸਨ ਨੇ ਨਹੀਂ ਕੋਈ ਜਾਂਚ ਕੀਤੀ। ਦੋਸ਼ੀਆਂ ਨੂੰ ਪਹਿਲਾਂ ਬੜੀ ਦੇਰ ਤਾਂ ਉਹਨਾਂ ਨੂੰ ਫੜੀ ਨਹੀਂ ਜੇ।
ਪਹਿਲੇ ਕਿਹੜੀ ਤਰ੍ਹਾਂ ਲਈ?
ਪਹਿਲਾਂ ਤਾਂ 22-23 ਚ ਮੁਕੱਦਮਾ ਦਰਜ ਕੀਤਾ ਇਹਨਾਂ ਨੇ। ਦੇਖੋ, ਐਡਾ ਸੀਰੀਅਸ ਜੁਰਮ ਤੀ, ਪਤਾ ਲੱਗ ਰਿਹਾ ਸੀ ਬੰਦਾ ਬਚਦਾ ਨਹੀਂ, ਉਹ ਉਦੋਂ ਹੀ ਪਤਾ ਸੀ ਸਾਰੇ ਚ ਵੀ ਇਹ ਅੱਜ 2-4 ਦਿਨਾਂ ਦਾ ਹੈ। ਤੇ।
ਮੇਰਾ ਭਰਾ ਹੈ ਜੀ।
ਭਰਾ ਲੱਗਦਾ ਹੈ।
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ, ਇੱਥੇ ਬੈਠੇ ਹੋ?
ਇਨਸਾਫ ਮਿਲੇ ਜੀ ਸਾਨੂੰ ਬਸ ਜੀ। ਅਸੀਂ ਓਨਾ ਟਾਈਮ ਸੰਸਕਾਰ ਨਹੀਂ ਕਰਦੇ ਜੀ ਜਿੰਨਾ ਟਾਈਮ ਸਾਨੂੰ ਇਨਸਾਫ ਨਹੀਂ ਮਿਲਦਾ ਜੀ ਸਰਕਾਰ ਵੱਲੋਂ।
ਉਸਨੇ ਜਿਸ ਟਾਈਮ ਉਹ ਲੜਾਈ ਹੋਈ, ਜ਼ਖਮੀ ਹੋਇਆ, ਹਸਪਤਾਲ ਲੈ ਕੋਈ ਬੋਲ ਕੇ ਦੱਸਿਆ ਵੀ ਕੌਣ ਕੌਣ ਲੋਕ ਥੇ? ਦੱਸਿਆ ਨਾ ਸਾਰੀ ਗੱਲ ਦੱਸੀ ਤੁਹਾਨੂੰ?
ਨਹੀਂ, ਹੋ ਬੇਹੋਸ਼ ਬੇਹੋਸ਼ ਸੀ ਉਹ ਤਾਂ ਉਸ।
ਅੱਛਾ, ਉਸ ਟਾਈਮ ਅੱਛਾ, ਉਸੀ ਟਾਈਮ ਬੇਹੋਸ਼ ਹੋ ਗਿਆ, ਉਸੀ ਕੰਡੀਸ਼ਨ ਚ ਰਿਹਾ।
ਹਾਂਜੀ। ਹਾਂਜੀ।
ਤੁਹਾਡਾ ਕੀ ਨਾਮ ਹੈ ਜੀ?
ਲਾਲ ਸਿੰਘ ਜੀ।
ਹੈ ਜੀ?
ਲਾਲ ਸਿੰਘ।
ਹਾਂ, ਲਾਲ ਸਿੰਘ ਜੀ, ਫਤਿਹਗੜ੍ਹ ਛੰਨਾ ਤੋਂ ਹੀ ਹੋ?
ਹਾਂਜੀ ਹਾਂਜੀ ਹਾਂ।
ਹਾਂ, ਕੀ ਮੰਗ ਹੈ ਲੋਕਾਂ ਦੀ?
ਬਸ ਇਹੀ ਮੰਗ ਹੈ ਜੀ ਇਹਨਾਂ ਦੀ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਇਨਸਾਫ ਮਿਲੇ, ਇਹਨਾਂ ਧਰਨਾ ਚੱਕ ਲੈਣਾ।
ਇਹ 250 ਰੁਪਏ ਵਿੱਚ ਸਹੀ ਗੱਲ ਹੋ ਗਈ ਹੈ।
ਹੋਈ ਤਾਂ 250 ਪੁੱਛਿਆ ਇਹ ਗੱਲ।
ਜਾਮ ਲਾਇਆ ਗਿਆ ਫਤਿਹਗੜ੍ਹ ਛੰਨਾ ਬੱਸ ਅੱਡੇ ਤੇ। ਇੱਕ ਨੌਜਵਾਨ ਪਰਿਵਾਰ ਕਹਿ ਰਿਹਾ ਵੀ ਸਾਡੇ ਨਾਲ ਕੋਈ 250 ਰੁਪਏ ਨੂੰ ਲੈ ਕੇ ਤਕਰਾਰਬਾਜ਼ੀ ਹੋਈ ਸੀ ਇਹਨਾਂ ਦੀ ਤੇ ਕੋਈ ਝਗੜਾ ਹੋਇਆ ਤੇ ਉਸੇ ਦੌਰਾਨ ਕਹਿੰਦੇ ਜੀ ਇਸकी ਮੌਤ ਹੋ ਗਈ ਹੈ ਤਾਂ ਇਹ ਡੈਡ ਬੋਡੀ ਰੱਖੇ ਬੈਠੇ।
ਜੀ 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 ਜੀ।
ਕਹਿੰਦੇ ਕੋਈ ਅਬ ਤੱਕ ਦੀ ਪੜਤਾਲ ਸੇ ਕੀ ਆਇਆ ਹੈ ਤੁਸੀਂ?
ਇਹ ਇੱਕ ਮ੍ਰਿਤਕ ਹੈ, ਅਵਤਾਰ ਹੈ, ਨੌਜਵਾਨ ਮੁੰਡਾ ਸੀਗਾ।
ਤੇ ਇਹਦੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਸੱਟਾਂ ਲੱਗਣ ਕਾਰਨ ਇਹ ਦਾਖਲ ਹੈ ਤੇ ਇਹਦੇ ਫਾਦਰ ਦੇ ਬਿਆਨ ਤੇ ਅਮਨਦੀਪ ਦੇ ਖਿਲਾਫ FIR ਦਰਜ ਕਰਤੀ ਸੀ। 307 ਦੀ FIR ਦਰਜ ਹੋ ਗਈ ਸੀ। ਅਮਨਦੀਪ ਅਕਿਊਜ਼ਡ ਜਿਹੜਾ 307 ਦਾ ਸੀਗਾ, ਆਲਰੇਡੀ ਅਰੈਸਟ ਹੋ ਗਿਆ ਤੇ ਜੁਡੀਸ਼ੀਅਲ ਕਸਟਡੀ 'ਚ ਹੈ। ਤੇ ਦੌਰਾਨੇ ਇਲਾਜ ਸੱਟਾਂ ਜ਼ਿਆਦਾ ਗੰਭੀਰ ਹੋਣ ਕਰਕੇ ਅੱਜ ਸਵੇਰ ਇਸ ਨੌਜਵਾਨ ਦੀ ਮੌਤ ਹੋ ਗਈ ਹੈ। ਇਸ ਕਰਕੇ ਇਸ ਮੁਕੱਦਮੇ 'ਚ 307 ਦਾ ਵਾਧਾ ਕੀਤਾ, 302 ਦਾ ਵਾਧਾ ਕਰ ਦਿੱਤਾ ਗਿਆ ਤੇ ਅਗਲੀ ਜਿਹੜੀ ਤਫਤੀਸ਼ ਹੈ ਉਹ ਮੇਰੇ ਵੱਲੋਂ ਕੀਤੀ ਜਾਊਗੀ। ਇਹਦੀ ਪੂਰੀ ਡੂੰਘਾਈ ਨਾਲ ਤਫਤੀਸ਼ ਕਰਾਂਗੇ। ਜੋ ਸੱਚ ਹੋਊਗਾ, ਜੋ ਸੱਚੇ ਤੱਥ ਹੋਣਗੇ, ਉਹ ਸਾਹਮਣੇ ਲਿਆਏ ਜਾਣਗੇ।
ਇਹ ਝਗੜਾ ਥੋੜੇ ਅਬ ਤੱਕ ਨੌਲੇਜ में ਹੋਵੇ, ਪਹਿਲੇ ਮਾਮਲਾ ਦਰਜ ਹੈ, ਕੀ ਲਿਖਾ ਹੈ ਪਰਿਵਾਰ ਨੇ? ਕੋਈ ਮਾਮੂਲੀ ਸੀ, ਕੋਈ ਪੈਸਾ ਨਿਕਲ ਸੀ ਕੋਈ ਇਹਨਾਂ ਦਾ ਕੋਈ?
ਉਹ ਤਫਤੀਸ਼ ਦਾ ਵਿਸ਼ਾ ਜੀ, ਉਹ ਤਫਤੀਸ਼ ਮੁਤਾਬਕ ਆਪਾਂ ਡਿਸਕਲੋਜ਼ ਨਹੀਂ ਕਰ ਸਕਦੇ। ਤਫਤੀਸ਼ ਮੁਤਾਬਕ ਜੋ ਸਹੀ ਹੋਊਗਾ ਉਹ ਕੀਤਾ ਜਾਊਗਾ।
ਕੋਈ ਸੀਸੀਟੀਵੀ ਵੀ ਦੇਖੀ ਹੋਣੀ ਹੁਣ ਤੱਕ ਉਸ
ਬਿਲਕੁਲ, ਹਰ ਚੀਜ਼ ਦੇਖੀ ਜਾਂਦੀ ਹੈ ਸਰ, ਹਰ ਚੀਜ਼ ਦਾ ਐਂਗਲ ਤਫਤੀਸ਼ 'ਚ ਲਿਆ ਜਾਂਦਾ ਹੈ। ਇੱਥੇ ਮੀਡੀਆ 'ਚ ਕਮੈਂਟ ਕਰਨਾ ਅਜੇ ਬੜੀ ਜਲਦੀ ਹੋਊਗੀ।
ਕਿੰਨੀ ਦੇਰ ਤੱਕ ਰਸਤਾ ਖੁਲਵਾਉਣ ਦੀ ਕੋਸ਼ਿਸ਼ ਹੈ ਤੁਹਾਡੇ ਵੱਲ?
ਚਲੋ, ਅਸੀਂ ਰਿਕੁਐਸਟ ਕਰ ਰਹੇ ਹਾਂ ਫੈਮਿਲੀ ਦਾ, ਇਹ ਇਸ ਤਰ੍ਹਾਂ ਦੇ ਸੈਂਟੀਮੈਂਟ ਕਈ ਕਈ ਵਾਰੀ ਹੋ ਜਾਂਦੇ ਨੇ, ਅਕਸਰ ਹੋ ਜਾਂਦੇ ਆ, ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ।
ਠੀਕ ਹੈ।
ਇਹ ਸਰ ਕੋਈ ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਕੋਈ ਰਸਤੇ ਦੇ ਵਿੱਚ 200-250 ਰੁਪਏ ਪਿੱਛੇ, ਕੋਈ ਦਿਹਾੜੀ ਪਿੱਛੇ ਕੋਈ ਰੌਲਾ ਪੈ ਗਿਆ ਸੀ ਇਹਨਾਂ ਦਾ ਆਪਸ ਚ।
ਕੀ ਕੰਮ ਕਰਦਾ ਸੀ ਮੁੰਡਾ ਇਹ ਅੰਮ੍ਰਿਤਪਾਲ?
ਇਹ ਲੇਬਰ ਕਰਦੇ ਸੀਗੇ ਜੀ, ਮੈਨੂੰ ਲੱਗਦਾ ਹਾਂ, ਜਿੱਥੇ ਦੱਸਦੇ ਨੇ ਕਿ ਪੱਲੇਦਾਰੀ ਦਾ, ਬੋਰੀਆਂ ਦਾ ਢੋ ਢੋਆਈ ਦਾ ਕੰਮ ਕਰਦੇ ਨੇ ਜੀ।
ਅੱਛਾ ਜੀ। ਹੂੰ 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 ਹੂੰ
ਉਹ ਕਿਤੇ ਸ਼ਾਮ ਨੂੰ ਸ਼ਰਾਬ ਸ਼ਰੂਬ ਪੀਤੀ ਹੋਈ ਹੋਣੀ ਤੇ ਉਹ ਜਿਹੜਾ ਸੀਗਾ 200-250 ਨੂੰ ਲੈ ਕੇ ਕੋਈ ਰੌਲਾ ਪੈ ਗਿਆ। ਉਸ ਤੋਂ ਬਾਅਦ ਜਿਹੜਾ ਇੱਕ ਮੁੰਡੇ ਨੇ ਇਹਨੂੰ ਹਿੱਟ ਹੁੱਟ ਮਾਰਤੀ ਤੇ ਜਿਹਦੇ ਕਰਕੇ ਹੁਣ ਮਹੀਨਾ ਡੇਢ ਮਹੀਨੇ ਹਸਪੀਟਲ 'ਚ ਰਹਿਣ ਤੋਂ ਬਾਅਦ ਇਹ ਜਿਹੜੀ ਮੁੰਡੇ ਦੀ ਡੈਥ ਹੋ ਗਈ। ਤੇ ਉਹ
ਕਿੰਨੇ ਬੰਦੇ ਸੀ ਜਿਹੜੇ ਨਾਲ ਝਗੜਿਆ ਹੋਇਆ ਇਹਨਾਂ ਦਾ?
ਦੇਖੋ, ਜਿਹੜਾ ਜੋ ਪੁਲਿਸ ਨੇ ਕਾਰਵਾਈ ਕਰਕੇ ਇੱਕ ਬੰਦਾ ਭੇਜਿਆ ਜੀ, ਪਰ ਪਰਿਵਾਰ ਦਾ ਕਹਿਣਾ ਵੀ ਬੰਦੇ ਜ਼ਿਆਦੇ ਸੀ। ਉਹਨਾਂ ਨੇ ਇਨਵੈਸਟੀਗੇਸ਼ਨ ਕੀਤਾ ਸੀ ਸਾਰਾ ਪੁਲਿਸ ਪਾਰਟੀ ਨੇ, ਜੋ ਉਹਨਾਂ ਦੇ ਸਾਹਮਣੇ ਆ ਉਹ ਇੱਕ ਸੀ, ਪਰ ਫਿਰ ਵੀ ਉਹ ਲੱਗੇ ਹੋਏ ਨੇ, ਕਹਿੰਦੇ ਅਸੀਂ ਜੋ ਵੀ ਆ।
ਨਹੀਂ, ਕੋਈ ਸੀਸੀਟੀਵੀ ਦੇਖੀ ਤੁਸੀਂ ਜਿਸ ਘਟਨਾ ਜਿਹੜੀ ਹੋਈ, ਕਿੰਨੇ ਬੰਦੇ ਆ ਰਹੇ ਹੋ, ਸੀਸੀਟੀਵੀ ਕੋਈ ਦਿਖ ਰਿਹਾ ਕੁਝ ਉਹਦੇ ਵਿੱਚ?
ਹਾਂਜੀ, ਪੁਲਿਸ ਦੇਖ ਉਹਦੇ 'ਚ ਤਾਂ ਸਰ ਜਿਹੜੇ ਸੀਸੀਟੀਵੀ ਉਹਦੇ 'ਚ ਤਾਂ ਇੱਕੋ ਹੀ ਆ ਰਿਹਾ ਜੀ ਵੈਸੇ।
ਇੱਕੋ ਆ ਰਿਹਾ?
ਹਾਂ, ਇੱਕ ਬੰਦਾ ਆ ਰਿਹਾ ਜੀ ਉਹਦੇ 'ਚ, ਬਾਕੀ ਜਿੰਨੇ ਵੀ ਕੈਮਰੇ ਦੇਖੇ ਨੇ ਸਾਰਿਆਂ 'ਚ ਇੱਕ ਆ ਰਿਹਾ।
ਜਿੱਥੇ ਨਾਲੇ ਤੱਕ ਲੈ ਕੇ ਗਏ ਜਿੱਥੇ ਤੱਕ।
ਹਾਂ, ਪਰ ਪਰਿਵਾਰ ਦਾ ਕਹਿਣਾ ਵੀ ਹੋਰ ਬੰਦੇ ਨੇ, ਪਰ ਆਪਾਂ ਤਾਂ ਇਹੀ ਚਾਹੁੰਦੇ ਆ ਵੀ ਜੇ ਕੋਈ ਹੋਰ ਵੀ ਆ, ਦੋ ਨੇ, ਤਿੰਨ ਨੇ, ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਇੱਕ ਬੰਦੇ। ਠੀਕ ਹੈ, ਮੈਂ ਉਰੇ ਕਰਦਾ, ਕੋਈ ਨਹੀਂ, ਬਸ ਇੱਕ ਮਿੰਟ ਜੀ, ਇੱਕ ਮਿੰਟ ਖੜੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਇੱਕ ਮੈਂ ਕਹੂੰਗਾ, ਨਾਮ ਕੀ ਤੁਹਾਡਾ?
ਨਾਮ ਹੈ ਜੀ ਗੁਰਜੰਟ ਸਿੰਘ, ਫਤਿਹਗੜ੍ਹ ਛੰਨਾ।
ਹਾਂ, ਕੀ ਹੋਇਆ ਤੁਹਾਡੇ ਬੱਚੇ ਨੂੰ?
ਮੇਰੇ ਬੱਚੇ ਨੂੰ ਜੀ ਅੱਜ ਦੇ ਪਿਛਲੇ 11ਵੇਂ ਮਹੀਨੇ ਦੀ 1 ਤਰੀਕ ਨੂੰ ਕੋਈ ਕੁੱਟ ਕੇ ਘਰੋਂ ਕੁੱਟ ਕੇ ਮਾਰ ਕੇ ਨਹਿਰ ਤੇ ਸੈਲ ਸੁੱਟ ਗਏ ਜੀ। ਉੱਥੋਂ ਜਾ ਕੇ ਮੇਰੇ ਘਰ ਹੱਠੀ ਬੈਠ ਲਾ, ਉਹਨੇ ਜਾ ਕੇ ਦੇਖਿਆ, ਫਿਰ ਪਿੰਡ ਤੋਂ ਰੌਲਾ ਪਾਇਆ, ਘਰ ਦੇ ਬਾਹਰ ਖਲਾਏ।
ਫਿਰ ਤਿੰਨ ਚਾਰ ਗਏ, ਫਿਰ ਉਹਨੇ ਜਾ ਕੇ ਗੰਦੇ ਨਾਲੇ ਚੋਂ ਕੱਢਿਆ ਜੀ।
ਨਹੀਂ, ਕਿੱਥੇ ਮਿਲਿਆ ਸੀ ਫਿਰ ਜਦੋਂ ਮਾਰਕੁੱਟ ਹੋਈ ਸੀ?
ਸਾਨੂੰ ਗੰਦੇ ਨਾਲੇ ਚੋਂ ਮਿਲਿਆ ਜੀ, 1 ਫੁੱਟ ਚੌੜਾ ਗਾ, 3 ਫੁੱਟ ਡੂੰਘਾ ਜੀ। ਉਹਦੇ ਵਿੱਚੋਂ ਚੀਕ ਚੋਂ ਕੱਢਿਆ ਬੰਦੇ ਨੇ ਜਾ ਕੇ ਜੀ। ਫਿਰ ਜਾ ਕੇ ਅਸੀਂ ਰਾਤ ਨੂੰ, ਫਿਰ ਰਾਤੋਂ ਰਾਤ ਫਿਰ ਜੀ ਸਮਾਣੇ ਲੈ ਕੇ ਗਏ ਜੀ। ਇਹ ਮਾਰਿਆ ਹੋਇਆ ਘਰੇ ਆ ਜੀ ਤੇ ਸਿੱਟਾ ਦੋ ਤਿੰਨ ਥਾਂ ਹੋਇਆ ਹੈਗਾ। ਇਹ ਸਾਡੇ ਪਿੰਡ ਝਗੜਾ, ਇਹਨੇ ਕੰਮ ਤੇ ਗਿਆ ਸੀ ਜੀ ਮੇਰਾ ਮੁੰਡਾ ਇਹਦੇ ਨਾਲ।
ਕਰਦਾ ਹੈ?
ਇਹ ਪੱਲੇ ਦਾ ਇਹਦਾ ਕੰਮ ਕਰਦਾ ਜੀ।
ਫਿਰ ਉੱਥੇ
ਇਹਨਾਂ ਨੇ ਗਏ ਤੋਂ ਕਿਤੇ ਠੇਕੇ ਦੇ ਉੱਤੇ ਦਾਰੂ ਪੀਣ ਲੱਗ ਗਏ ਹੋਣਗੇ, ਇਹਨਾਂ ਨੇ ਪੈਸੇ ਮੰਗ ਲਏ ਜੀ। ਉੱਥੇ ਝਗੜਾ ਹੋਇਆ ਮਾੜਾ ਮੋਟਾ, ਇਹਨੇ ਘਰੇ ਆ ਗਏ ਜੀ। ਇਹ ਘਰੇ ਆ ਕੇ ਚੱਲੇ ਆਪਣੀ ਰੋਟੀ ਖਾ ਕੇ ਪਿਆ ਦੀ। ਉਹ ਫਿਰ ਬਾਅਦ ਚ ਬੰਦੇ ਆ ਕੇ ਇਹਨੂੰ ਘਰੋਂ ਫੋਨ ਕਰਕੇ ਬੁਲਾਇਆ, ਪਤਾ ਨਹੀਂ ਬੁਲਾ ਕੇ ਲੈ ਗਏ, ਇਹਨੇ ਮੈਂ ਉੱਪਰ ਪਿਆ ਤੀ ਜੀ। ਇਹਨੇ ਫੋਨ ਵੀ ਆਪਦਾ ਹਿਸਾਬ ਕਰਾ ਲਿਆ ਜੀ। ਹਿਸਾਬ ਕਰਾਉਂਦੇ ਕਰਾਉਂਦੇ ਇਹ ਅੱਧੇ ਘੰਟੇ ਦੇ ਵਿੱਚ ਵਿੱਚ ਕੰਮ ਕਰਦਾ ਜੀ। ਇਹਨੇ ਮੇਰੇ ਘਰ ਵਾਲੀ ਵਗ ਗਈ। ਜਦੋਂ ਇਹਨੇ ਦੇਖਿਆ ਜਾ ਕੇ ਮੇਰਾ ਮੁੰਡਾ ਹੁਣ ਤੱਕ ਆਇਆ ਨਹੀਂ ਜੀ, ਵੀ ਮੈਂ ਦੇਖਦਾ ਵਾਂ।
ਨਹੀਂ, ਰੌਲਾ ਕਿੰਨੇ ਪੈਸੇ ਕਾ ਹੋਇਆ ਥਾ ਆਪਸ ਚ ਇਹਨਾਂ ਦਾ?
ਬਸ 200-250 ਰੁਪਏ ਦਾ ਹੋ ਸੀਗਾ ਜੀ। ਇਹਨੇ ਲੈਣਾ ਸੀ ਜੀ ਆਪਣੇ ਮੇਰੇ ਮੁੰਡੇ ਨੇ ਜੀ ਇਹਨੇ।
ਅੱਛਾ, ਲੈਣੇ ਥੇ ਉਸ ਤੋਂ?
ਹਾਂ, ਉਸ ਤੋਂ ਲੈਣੇ ਦੇ ਕੰਮ ਕਰਾ ਕੇ ਦੇ ਜੀ ਉਹਦੇ ਨਾਲ।
ਪਿੱਛੇ ਲੜਾਈ ਹੋਈ ਹੈ?
ਉਹਦੇ ਪਿੱਛੇ ਲੜਾਈ ਹੋਈ ਹੈ ਜੀ। ਇਹ ਸਾਨੂੰ ਤਾਂ ਬਾਅਦ ਚ ਪਤਾ ਲੱਗਾ ਜੀ, ਅਸੀਂ ਜਦੋਂ ਕੋਈ ਹੋਇਆ ਆਹ ਵਿਚਾਰੀ ਕੰਮ ਇਹਨੇ ਦੇਖਿਆ ਜਾ ਕੇ ਪਿੰਡ ਦੇ ਕੱਢ ਕੇ ਲਿਆਏ ਨੇ, ਕਹਿੰਦੀ ਮੇਰਾ ਮੁੰਡਾ ਮਾਰਦਾ, ਮਾਰ ਕੇ ਸੁੱਟ ਗਿਆ ਬੰਟੀ, ਮੇਰੇ ਬੰਟੀ ਨੇ ਮਾਰਤਾ ਮੇਰਾ ਮੁੰਡਾ। ਫਿਰ ਪਿੰਡ ਦੇ ਨੇ ਜਾ ਕੇ ਡਰ ਤੋਂ ਕੱਢਿਆ।
ਪੁਲਿਸ ਨੂੰ ਮਿਲੇ ਨਹੀਂ?
ਹਾਂਜੀ।
ਪੁਲਿਸ ਨੇ ਕੀ ਕਿਹਾ ਤੁਹਾਨੂੰ?
ਪੁਲਿਸ ਨੇ ਸਾਨੂੰ ਕੁਝ ਕੋਈ ਇਨਸਾਫ ਨਹੀਂ, ਸਾਨੂੰ ਕਿਤੋਂ, ਸਾਨੂੰ ਤਾਂ ਇਨਸਾਫ ਚਾਹੀਦਾ ਜੀ। ਅੱਜ ਮੇਰੇ ਮੁੰਡੇ ਨਾਲ ਬਣ ਗਈ, ਮੇਰੇ ਨਾਲ ਤਾਂ ਬਣ ਗਈ ਜੀ, ਕਿਸੇ ਹੋਰ ਨਾਲ ਬਣ ਗਈ ਫਿਰ ਮੈਂ ਤਾਂ ਐ ਡਰਦਾ ਜੀ, ਮੈਂ ਤਾਂ ਕੱਲ੍ਹ ਨੂੰ, ਅੱਜ ਮੈਨੂੰ ਇਨਸਾਫ ਨਾ ਮਿਲਿਆ ਫਿਰ ਕੱਲ੍ਹ ਨੂੰ ਤਾਂ ਪੀੜ੍ਹੀ ਪੈ ਜੂ ਜੀ, ਇੱਕ ਅੱਧਾ ਰੋਜ਼ ਭਰਿਆ।
ਕੁਲਵਿੰਦਰ ਕੌਰ।
ਹਾਂ, ਤੇਰੇ ਭਰਾ ਦਾ ਨਾਮ?
ਅੰਮ੍ਰਿਤਪਾਲ ਸਿੰਘ।
ਹਾਂ, ਕੀ ਗੱਲ ਹੋਈ ਸੀ ਇਹਨਾਂ ਦੀ, ਤੈਨੂੰ ਦੱਸਿਆ ਹੋਇਆ ਨੇ?
ਸਰ, ਇਹ 1 ਤਰੀਕ ਨੂੰ, 1 ਤਰੀਕ 11ਵੇਂ ਮਹੀਨੇ 2025 ਨੂੰ ਇਹ ਕੁੱਟਮਾਰ ਘਰੋਂ ਲੈ ਕੇ ਗਏ ਨੇ ਬੁਲਾ ਕੇ, ਫੋਨ ਵੀ ਕੀਤਾ ਵੀ ਅਸੀਂ ਤੇਰਾ ਹਿਸਾਬ ਕਰ ਦਿੰਦੇ ਹੈਗੇ, ਜਦ ਕਿ ਹਿਸਾਬ ਕਰਨ ਦੇ ਬਾਵਜੂਦ ਇਹਨੂੰ ਕੁੱਟਮਾਰ ਕਰਕੇ ਗੰਦੇ ਨਾਲੇ 'ਚ ਸਿੱਟ ਕੇ ਇੱਟਾਂ ਚਿਣਤੀਆਂ।
ਕਿੱਥੇ ਨਾ ਗੰਦਾ ਨਾਲਾ ਕਿੱਥੇ ਸੀ?
ਇੱਥੇ ਪਿੰਡ 'ਚ ਆਈ ਥਾਈ।
ਪਿੰਡ 'ਚ ਹੀ?
ਹਾਂਜੀ।
ਫਿਰ ਇੱਟਾਂ ਚਿਣਤੀ ਉਸ ਤੇ?
ਹਾਂਜੀ, ਇੱਟਾਂ ਚਿਣ ਕੇ ਉੱਪਰ ਵਗ ਗਏ।
ਕਿੰਨੇ ਦਿਨ ਬਾਅਦ ਪਤਾ ਲੱਗਿਆ ਲਾਸ਼ ਦਾ ਤੁਹਾਨੂੰ?
ਸਾਨੂੰ ਉਹਦੀ ਪਤਾ ਤਾਂ ਉਹਦੀ ਲੱਗ ਗਿਆ ਸੀ ਸਰ, ਉਸੇ ਰਾਤ ਪਤਾ ਲੱਗ ਗਿਆ ਸੀਗਾ, ਘੰਟੇ ਅੱਧੇ ਘੰਟੇ ਮਗਰੋਂ।
ਕਦੋਂ ਮਿਲੀ ਤੁਹਾਨੂੰ?
ਅੱਧੇ ਘੰਟੇ ਬਾਅਦ 'ਚ।
ਇਹ ਫਿਰ ਰੱਖੀ ਲਾਸ਼ ਕੀ ਕੀਤੀ?
ਨਹੀਂ, ਹੁਣ ਲਾਸ਼ ਮਿਲੀ ਹੈ, ਇਹ ਤਾਂ ਅੱਜ ਹੀ ਮਿਲੀ ਹੈ ਜੀ।
ਅੱਜ ਮਿਲੀ ਹੈ ਨਾ ਫਿਰ?
ਹਾਂਜੀ।
ਅੱਛਾ, ਇਹ ਚਿਣਤੀ ਸੀ ਇਸ ਤੇ?
ਹਾਂਜੀ, ਇਸ ਤੇ ਇੱਟਾਂ ਚਿਣਤੀਆਂ ਸੀ।
ਅੱਛਾ, ਬਾਅਦ में ਇਲਾਜ ਵਾਸਤੇ ਲੈ ਗਏ ਸੀ ਉੱਥੇ?
ਹਾਂਜੀ, ਇਲਾਜ ਵਾਸਤੇ ਪਟਿਆਲੇ ਰਜਿੰਦਰਾ ਹਸਪੀਟਲ।
ਅੱਛਾ, ਫਿਰ ਡੈਥ ਕਦੋਂ ਹੋਈ ਹੈ ਜੀ?
ਡੈਥ ਅੱਜ ਹੋਈ ਹੈ ਜੀ।
ਅੱਜ ਹੋਈ ਹੈ।
ਰਾਤ ਹਾਂ, 11:07।
ਇਹ ਜੀ 1 ਤਰੀਕ ਦੀ ਘਟਨਾ ਰਾਤ ਦੀ, 1 ਨਵੰਬਰ ਦੀ। 1 ਨਵੰਬਰ ਦੀ ਰਾਤ ਦੀ ਘਟਨਾ ਹੈ ਤੇ ਇਹਨਾਂ ਦਾ ਮੁੰਡਿਆਂ ਦਾ ਸੈਲਰ ਚ ਕੁਲਬੁਰਸ਼ਾਂ ਵਿਖੇ ਕੋਈ 200-250 ਰੁਪਈਆ ਲੈਣ ਦੇਣ ਨੂੰ ਲੈ ਕੇ ਤੀ ਝਗੜਾ ਹੋਇਆ ਤੀ, ਮਾਮੂਲੀ ਪੈਸੇ ਲੈਣ ਦੇਣ ਦੇ ਮਸਲੇ ਤੇ। ਪਰ ਰਾਤ ਨੂੰ ਆ ਕੇ ਉਹਨਾਂ ਨੇ ਇਹਨੂੰ ਘਰੋਂ ਸੱਦ ਕੇ ਇਹਨੂੰ ਬੁਰੀ ਤਰ੍ਹਾਂ ਮਾਰ ਕੇ, ਕੁੱਟ ਕੇ, ਇੱਕ ਤਰ੍ਹਾਂ ਮਾਰ ਕੇ ਇਹਨੂੰ ਇੱਕ ਨੈਲੇ ਦੇ ਵਿੱਚ ਸਿੱਟ ਗਏ, ਇਹੀ ਜੀ ਜਗ੍ਹਾ ਜਿੱਥੇ ਉਹ ਕੋਈ ਰਾਤ ਨੂੰ ਉੱਥੇ ਜਾਂਦਾ ਵੀ ਨਹੀਂ ਹੈਗਾ।
ਨਾਲੇ ਪਿੰਡ ਦੇ ਨਾਲ ਹੈ।
ਡੂੰਘਾ, ਹਾਂ, ਪਿੰਡ ਦਾ ਪਾਣੀ ਲੱਗਦਾ। ਉਹ ਕੁਦਰਤੀ ਪਾਣੀ ਰਾਤ ਨੂੰ ਬੰਦ ਹੋਣ ਕਰਕੇ, ਘੱਟ ਹੋਣ ਕਰਕੇ ਇਹਦੀ, ਨਹੀਂ ਤਾਂ ਇਹਨੇ ਉੱਥੇ ਹੀ ਮਰ ਜਾਣਾ ਸੀ। ਉਹ ਤਾਂ ਆਪਦੀ ਜਾਨ ਚ ਮਾਰ ਕੇ ਗਏ ਤੇ ਪਰ ਉਦੋਂ ਬਾਅਦ ਇਹਦੀ ਕੋਈ 1 ਤਰੀਕ ਤੋਂ ਲੈ ਕੇ ਅੱਜ ਤੱਕ ਕੋਈ ਉਹਦੀ ਪੁਲਿਸ ਪ੍ਰਸ਼ਾਸਨ ਨੇ ਨਹੀਂ ਕੋਈ ਜਾਂਚ ਕੀਤੀ। ਦੋਸ਼ੀਆਂ ਨੂੰ ਪਹਿਲਾਂ ਬੜੀ ਦੇਰ ਤਾਂ ਉਹਨਾਂ ਨੂੰ ਫੜੀ ਨਹੀਂ ਜੇ।
ਪਹਿਲੇ ਕਿਹੜੀ ਤਰ੍ਹਾਂ ਲਈ?
ਪਹਿਲਾਂ ਤਾਂ 22 23 ਚ ਮੁਕੱਦਮਾ ਦਰਜ ਕੀਤਾ ਇਹਨਾਂ ਨੇ। ਦੇਖੋ, ਐਡਾ ਸੀਰੀਅਸ ਜੁਰਮ ਤੀ, ਪਤਾ ਲੱਗ ਰਿਹਾ ਸੀ ਬੰਦਾ ਬਚਦਾ ਨਹੀਂ, ਉਹ ਉਦੋਂ ਹੀ ਪਤਾ ਸੀ ਸਾਰੇ ਚ ਵੀ ਇਹ ਅੱਜ 2-4 ਦਿਨਾਂ ਦਾ ਹੈ ਤੇ।
ਮੇਰਾ ਭਰਾ ਹੈ ਜੀ।
ਭਰਾ ਲੱਗਦਾ ਹੈ।
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ ਇੱਥੇ ਬੈਠੇ ਹੋ?
ਇਨਸਾਫ ਮਿਲੇ ਜੀ ਸਾਨੂੰ ਬਸ ਜੀ। ਅਸੀਂ ਓਨਾ ਟਾਈਮ ਸੰਸਕਾਰ ਨਹੀਂ ਕਰਦੇ ਜੀ ਜਿੰਨਾ ਟਾਈਮ ਸਾਨੂੰ ਇਨਸਾਫ ਨਹੀਂ ਮਿਲਦਾ ਜੀ ਸਰਕਾਰ ਵੱਲੋਂ।
ਉਸਨੇ ਜਿਸ ਟਾਈਮ ਉਹ ਲੜਾਈ ਹੋਈ, ਜ਼ਖਮੀ ਹੋਇਆ, ਹਸਪਤਾਲ ਲੈ ਕੋਈ ਬੋਲ ਕੇ ਦੱਸਿਆ ਵੀ ਕੌਣ ਕੌਣ ਲੋਕ ਥੇ? ਦੱਸਿਆ ਨਾ ਸਾਰੀ ਗੱਲ ਦੱਸੀ ਤੁਹਾਨੂੰ?
ਨਹੀਂ, ਹੋ ਬੇਹੋਸ਼ ਬੇਹੋਸ਼ ਸੀ ਉਹ ਤਾਂ ਉਸ।
ਅੱਛਾ, ਉਸ ਟਾਈਮ ਅੱਛਾ, ਉਸੀ ਟਾਈਮ ਬੇਹੋਸ਼ ਹੋ ਗਿਆ, ਉਸੀ ਕੰਡੀਸ਼ਨ ਚ ਰਿਹਾ।
ਹਾਂਜੀ, ਹਾਂਜੀ।
ਤੁਹਾਡਾ ਕੀ ਨਾਮ ਹੈ ਜੀ?
ਲਾਲ ਸਿੰਘ ਜੀ।
ਹੈ ਜੀ?
ਲਾਲ ਸਿੰਘ।
ਹਾਂ, ਲਾਲ ਸਿੰਘ ਜੀ, ਫਤਿਹਗੜ੍ਹ ਛੰਨਾ ਤੁਸੀਂ ਹੋ?
ਹਾਂਜੀ ਹਾਂਜੀ, ਹਾਂ।
ਹਾਂ, ਕੀ ਮੰਗ ਹੈ ਲੋਕਾਂ ਦੀ?
ਬਸ ਇਹੀ ਮੰਗ ਹੈ ਜੀ ਇਹਨਾਂ ਦੀ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਇਨਸਾਫ ਮਿਲੇ, ਇਹਨਾਂ ਨੇ ਧਰਨਾ ਚੱਕ ਲੈਣਾ।
ਇਹ 250 ਰੁਪਏ ਵਿੱਚ ਸਹੀ ਗੱਲ ਹੋ ਗਈ ਹੈ।
ਹੋਈ ਤਾਂ 250 ਪੁੱਛਿਆ ਇਹ ਗੱਲ।
ਜਾਮ ਲਾਇਆ ਗਿਆ ਫਤਿਹਗੜ੍ਹ ਛੰਨਾ ਬੱਸ ਅੱਡੇ ਤੇ। ਇੱਕ ਨੌਜਵਾਨ ਪਰਿਵਾਰ ਕਹਿ ਰਿਹਾ ਵੀ ਸਾਡੇ ਨਾਲ ਕੋਈ 250 ਰੁਪਏ ਨੂੰ ਲੈ ਕੇ ਤਕਰਾਰਬਾਜ਼ੀ ਹੋਈ ਸੀ ਇਹਨਾਂ ਦੀ ਤੇ ਕੋਈ ਝਗੜਾ ਹੋਇਆ ਤੇ ਉਸੇ ਦੌਰਾਨ ਕਹਿੰਦੇ ਜੀ ਇਸकी ਮੌਤ ਹੋ ਗਈ ਹੈ ਤੇ ਡੈਡ ਬੋਡੀ ਰੱਖੇ ਬੈਠੇ ਕਹਿੰਦੇ।
ਜੀ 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 ਜੀ।
ਕੋਈ ਅਬ ਤੱਕ ਦੀ ਪੜਤਾਲ ਸੇ ਕੀ ਆਇਆ ਹੈ ਤੁਸੀਂ?
ਇਹ ਇੱਕ ਮ੍ਰਿਤਕ ਹੈ, ਅਵਤਾਰ ਹੈ, ਨੌਜਵਾਨ ਮੁੰਡਾ ਸੀਗਾ ਤੇ ਇਹਦੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਸੱਟਾਂ ਲੱਗਣ ਕਾਰਨ ਇਹ ਦਾਖਲ ਹੈ ਤੇ ਇਹਦੇ ਫਾਦਰ ਦੇ ਬਿਆਨ ਤੇ ਅਮਨਦੀਪ ਦੇ ਖਿਲਾਫ FIR ਦਰਜ ਕਰਤੀ ਸੀ। 307 ਦੀ FIR ਦਰਜ ਹੋ ਗਈ ਸੀ। ਅਮਨਦੀਪ ਅਕਿਊਜ਼ਡ ਜਿਹੜਾ 307 ਦਾ ਸੀਗਾ, ਆਲਰੇਡੀ ਅਰੈਸਟ ਹੋ ਗਿਆ ਤੇ ਜੁਡੀਸ਼ੀਅਲ ਕਸਟਡੀ 'ਚ ਹੈ ਤੇ ਦੌਰਾਨੇ ਇਲਾਜ ਸੱਟਾਂ ਜ਼ਿਆਦਾ ਗੰਭੀਰ ਹੋਣ ਕਰਕੇ ਅੱਜ ਸਵੇਰ ਇਸ ਨੌਜਵਾਨ ਦੀ ਮੌਤ ਹੋ ਗਈ ਹੈ। ਇਸ ਕਰਕੇ ਇਸ ਮੁਕੱਦਮੇ 'ਚ 307 ਦਾ ਵਾਧਾ ਕੀਤਾ, 302 ਦਾ ਵਾਧਾ ਕਰ ਦਿੱਤਾ ਗਿਆ ਤੇ ਅਗਲੀ ਜਿਹੜੀ ਤਫਤੀਸ਼ ਹੈ ਉਹ ਮੇਰੇ ਵੱਲੋਂ ਕੀਤੀ ਜਾਊਗੀ। ਇਹਦੀ ਪੂਰੀ ਡੂੰਘਾਈ ਨਾਲ ਤਫਤੀਸ਼ ਕਰਾਂਗੇ। ਜੋ ਸੱਚ ਹੋਊਗਾ, ਜੋ ਸੱਚੇ ਤੱਥ ਹੋਣਗੇ, ਉਹ ਸਾਹਮਣੇ ਲਿਆਏ ਜਾਣਗੇ।
ਇਹ ਝਗੜਾ ਥੋੜੇ ਅਬ ਤੱਕ ਨੌਲੇਜ में ਹੋਵੇ, ਪਹਿਲੇ ਮਾਮਲਾ ਦਰਜ ਹੈ, ਕੀ ਲਿਖਾ ਹੈ ਪਰਿਵਾਰ ਨੇ? ਕੋਈ ਮਾਮੂਲੀ ਸੀ, ਕੋਈ ਪੈਸਾ ਨਹੀਂ ਗੱਲ ਸੀ ਕੋਈ ਇਹਨਾਂ ਦਾ ਕੋਈ?
ਉਹ ਤਫਤੀਸ਼ ਦਾ ਵਿਸ਼ਾ ਜੀ, ਉਹ ਤਫਤੀਸ਼ ਮੁਤਾਬਕ ਆਪਾਂ ਡਿਸਕਲੋਜ਼ ਨਹੀਂ ਕਰ ਸਕਦੇ। ਤਫਤੀਸ਼ ਮੁਤਾਬਕ ਜੋ ਸਹੀ ਹੋਊਗਾ ਉਹ ਕੀਤਾ ਜਾਊਗਾ।
ਕੋਈ ਸੀਸੀਟੀਵੀ ਵੀ ਦੇਖੀ ਹੋਣੀ ਹੁਣ ਤੱਕ ਉਸ 'ਚ?
ਬਿਲਕੁਲ, ਹਰ ਚੀਜ਼ ਦੇਖੀ ਜਾਂਦੀ ਹੈ ਸਰ, ਹਰ ਚੀਜ਼ ਦਾ ਐਂਗਲ ਤਫਤੀਸ਼ 'ਚ ਲਿਆ ਜਾਂਦਾ ਹੈ। ਇੱਥੇ ਮੀਡੀਆ 'ਚ ਕਮੈਂਟ ਕਰਨਾ ਅਜੇ ਬੜੀ ਜਲਦੀ ਹੋਊਗੀ।
ਕਿੰਨੀ ਦੇਰ ਤੱਕ ਰਸਤਾ ਖੁਲਵਾਉਣ ਦੀ ਕੋਸ਼ਿਸ਼ ਹੈ ਤੁਹਾਡੇ ਵੱਲ?
ਚਲੋ, ਅਸੀਂ ਰਿਕੁਐਸਟ ਕਰ ਰਹੇ ਹਾਂ ਫੈਮਿਲੀ ਦਾ, ਇਹ ਇਸ ਤਰ੍ਹਾਂ ਦੇ ਸੈਂਟੀਮੈਂਟ ਕਈ ਕਈ ਵਾਰੀ ਹੋ ਜਾਂਦੇ ਨੇ, ਅਕਸਰ ਹੋ ਜਾਂਦੇ ਆ, ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ।
ਠੀਕ ਹੈ।